ਇੱਕ ਦੇਰੀ ਸਿੱਤੰਪੰਦ ਕਰੋ ਬੰਦ ਕਰੋ ਬੰਦ ਕਰੋ ਸੱਕੇ ਕਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਸੱਕੇ ਕਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਸਦਾ ਇੱਕ ਜਿੰਦਾਬਾਦ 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 ਰਾਗੁਰ ਮੱਤਿ ਜਿੰਦਾਬਾਦ ਜਿੰਦਾਬਾਦ ਸਿਮਰਜੀਤ ਸਿੰਘ ਬਰਾੜ ਦੀਪੂ ਪ੍ਰਧਾਨ ਪੀਆਰਟੀਸੀ ਕੰਟਰੈਕਟ ਵਰਕ ਯੂਨੀਅਨ ਆਜ਼ਾਦ ਸਾਡੀ ਜਿਹੜੀ ਅੱਜ ਦੀ ਹੜਤਾਲ ਹੈ ਕਿਉਂਕਿ ਇੱਕ ਤਾਂ 9 ਤਰੀਕ ਦੀ ਦੇਸ਼ ਵਿਆਪੀ ਹੜਤਾਲ ਹੈ ਦੇਸ਼ ਦੀਆਂ ਪ੍ਰਮੁੱਖ 10 ਸਟੇਟ ਯੂਨੀਅਨਾਂ ਤੇ ਹੋਰ ਜੱਥੇਬੰਦੀਆਂ ਨੂੰ ਸਯੁਕਤ ਕਿਸਾਨ ਮੋਰਚੇ ਦੀ ਸਹਿਤਾ ਦੇ ਨਾਲ ਸਯੋਜਕ ਦੇ ਨਾਲ ਪੂਰੇ ਦੇਸ਼ ਦੇ ਵਿੱਚ ਸੈਂਟਰ ਸਰਕਾਰ ਦੀਆਂ ਲੋਕਮਾਰੂ ਨੀਤੀਆਂ ਦੇ ਵਿਰੁੱਧ ਜਿਹੜੀਆਂ ਸੈਂਟਰ ਸਰਕਾਰ ਵਾਰ-ਵਾਰ ਲੋਕਮਾਰੂ ਨੀਤੀਆਂ ਲੈ ਕੇ ਆ ਰਹੀ ਹੈ ਉਹਨਾਂ ਦੇ ਵਿਰੁੱਧ ਪੂਰੇ ਦੇਸ਼ ਦੇ ਜਿਹੜੇ ਕਿਰਤੀ ਲੋਕ ਹੈ ਉਹ ਅੱਜ ਹੜਤਾਲਤੇ ਨੇ ਉਹਦੇ ਹੜਤਾਲ ਨੂੰ ਮੁੱਖ ਰੱਖ ਕੇ ਅਸੀਂ ਅੱਜ ਜਿਹੜੀ ਹੈਗੀ 9 ਤਰੀਕ ਦੀ ਹੜਤਾਲ ਕਰ ਰਹੇ ਆਂ ਇਹਦੇ ਨਾਲ ਹੀ ਜੋ 9 10 11 ਤਰੀਕ ਦੀ ਪਨਬਾਸ ਨਿਆਰ ਰੋਡ 'ਤੇ ਪੀਆਰਟੀਸੀ ਕੰਟਰੈਕਟਰ ਵਰਕਰ ਇਹਨਾਂ ਨੇ ਅੱਜ ਆਪਣਾ ਦੀ ਜਿਹੜੀ ਹੜਤਾਲ ਕੀਤੀ ਹੋਈ ਹੈ 25-11 ਨੂੰ ਉਹਦੇ ਵਿੱਚ ਵੀ ਅਜਾਜ ਅਤੇ ਬੇਜਾ ਸਾਡਾ ਪੁਲਿਸ ਮਾਰਕਣਾ ਅਸੀਂ ਵੀ ਬਰਾਬਰ ਹੜਤਾਲ ਕਰਕੇ ਚੱਕਾ ਜਾਮ ਕੀਤਾ ਹੋਇਆ ਸਾਡੀ ਸਾਰਾ ਕੋਈ ਵੀ ਬੰਦਾ ਸਾਡਾ ਡਿਊਟੀਆਂ ਨਹੀਂ ਕਰ ਰਿਹਾ ਸਾਰੇ ਹੜਤਾਲ ਦੇ ਵਿੱਚ ਹੈ ਜੋ ਸਾਡੀਆਂ ਵਿਭਾਗੀ ਮੰਗਾਂ ਹੈ ਉਹ ਭਾਗੀ ਮੰਗਾ ਇਹ ਹੈ ਕਿ ਹਰ ਤਰ੍ਹਾਂ ਦਾ ਕੱਚਾ ਮੁਲਾਜ਼ਮ ਲੰਬੇ ਸਮੇਂ ਜਿਹੜਾ ਕੰਮ ਕਰ ਰਿਹਾ 20-25-25 ਸਾਲ ਤੋਂ ਉਹਨਾਂ ਨੂੰ ਬਿਨਾਂ ਸ਼ਰਤ ਤੁਰੰਤ ਰੈਗੂਲਰ ਕੀਤਾ ਜਾਵੇ ਪੂਰੇ 스ਕੇਲ ਤੇ ਰੈਗੂਲਰ ਕੀਤਾ ਜਾਵੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ ਉਹ ਬਹਾਲ ਕੀਤੀ ਜਾਵੇ ਨਵੇਂ ਬੱਸਾਂ ਵਿਭਾਗ ਦੇ ਵਿੱਚ ਪੈਨਾਂ ਜਾਣ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ ਕਿਉਂਕਿ ਸਟਾਫ ਦੀ ਬਹੁਤ ਘਾਟ ਹੈ ਖਾਸ ਕਰਕੇ ਜੇ ਵਰਕਸ਼ਾਪ ਦੀ ਗੱਲ ਕਰਨ ਲਈ ਵਰਕਸ਼ਾਪ ਦੇ ਵਿੱਚ ਬਹੁਤ ਘੱਟ ਸਟਾਫ ਰਹਿ ਗਿਆ ਰੈਗੂਲਰ ਸਟਾਫ ਦਾ ਕੋਈ ਵੀ ਨਹੀਂ ਰਹਿ ਗਿਆ ਇੱਕ ਵੈਕ ਕਮਲਾਜਮ ਹੈ ਰੈਗੂਲਰ ਉਹ ਇਸ ਸਾਲ ਰਿਟਾਇਰ ਹੋ ਜਾਣਾ ਹੈ ਤੇ ਸਟਾਫ ਬਹੁਤ ਘੱਟ ਹੈ ਬੱਸਾਂ 100 ਪਲੱਸ ਹੈ ਤੇ ਸਟਾਫ ਹਰ ਰੋਜ਼ ਤਿੰਨ ਜਾਂ ਚਾਰ ਜਾਣੇ ਹੁੰਦੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਵਿਭਾਗ ਦੇ ਵਿੱਚ ਨਵੀਂ ਭਰਤੀ ਵੀ ਕੀਤੀ ਜਾਵੇ ਲੋਕਾਂ ਦਾ ਸਰੀਰਕ ਮਾਨਸਿਕ ਤੇ ਆਰਥਿਕ ਜਿਹੜਾ ਸੋਸ਼ਣ ਕੀਤਾ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ ਇਹਨਾਂ ਵਿਭਾਗੀ ਮੰਗਾਂ ਨੂੰ ਲੈ ਕੇ ਜਿਹੜੀਆਂ ਲੋਕਪੱਖੀ ਮੰਗਾਂਆਂ ਆਲਓਵਰ ਜਿਹਦੇ ਵਿੱਚ ਅੱਜ ਹਰ ਤਰ੍ਹਾਂ ਦਾ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਟਰਾਂਸਪੋਰਟ ਵਪਾਰੀ ਸਾਰੇ ਸ਼ਾਮਲ ਨੇ ਇਹਦੇ ਵਿੱਚ ਕਿਰਤੀ ਲੋਕ ਸ਼ਾਮਲ ਨੇ ਅੱਜ ਦੀ ਜਿਹੜੀ ਲੜਾਈ ਹੈ ਇਹ ਬਾਬੇ ਨਾਨਕ ਦੇ ਫਲਸਫੇ ਦੀ ਮਲਕ ਭਾਗੋ ਦੀ ਤੇ ਭਾਈ ਲਾਲੋ ਦੀ ਜਿਹੜੀ ਹੈਗੀ ਹੈ ਭਾਈ ਲਾਲੋ ਦੇ ਵਾਰਸਾ ਜਿਹੜੇ ਹੈਗੇ ਆ ਮਲਕ ਭਾਗੋਆਂ ਦੇ ਨਾਲ ਸਟ੍ਰਾਈਕਟੇ ਨੇ ਉਹਨਾਂ ਨੂੰ ਹੱਕ ਲੈਣ ਵਾਸਤੇ ਜਿਹੜਾ ਹੈਗਾ ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਸਾਰੇ ਲਾਮਬੰਦੀ ਕਰਕੇ ਇਸ ਹੜਤਾਲ ਦੇ ਵਿੱਚ ਸ਼ਾਮਲ ਹੋ। ਹਾਂਜੀ ਜਿਹੜੀ ਸਾਡੀ ਹੜਤਾਲ ਆ ਜੀ ਇਹ ਪੰਜਾਬ ਸਰਕਾਰ ਦੇ ਨਾਲ ਸਾਡੇ ਕਾਫੀ ਲੰਮੇ ਸਮੇਂ ਤੋਂ ਮੀਟਿੰਗਾਂ ਹੋ ਰਹੀਆਂ ਤੇ ਸਾਡਾ ਕੋਈ ਵੀ ਇਹਦੇ ਵਿੱਚ ਕੋਈ ਹੱਲ ਨਹੀਂ ਕੱਢਿਆ ਗਿਆ ਇਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਮ ਨਾਲ 4-5 ਵਾਰੀ ਮੀਟਿੰਗ ਹੋ ਚੁੱਕੀ ਹੈ ਜਿਹੜੇ ਵੀ ਆਪਣੇ ਕੱਚੇ ਮਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜਾ ਸਰਕਾਰ ਦਾ ਜਿਹੜਾ ਚਿਹਤਾ ਬੰਦਾ ਜਿਹੜਾ ਨੇ ਠੇਕੇਦਾਰ ਵਿਚੋਲੀਆ ਪਾਇਆ ਸਾਡੇ ਵਿੱਚ ਉਹਨੂੰ ਬਾਹਰ ਕੱਢਣ ਦੀ ਪਰ ਇੰਨੀਆਂ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਉਹਨੂੰ ਬਾਹਰ ਨਹੀਂ ਕੱਢਿਆ ਗਿਆ ਸੋ ਅਸੀਂ ਪਹਿਲਾਂ ਵੀ ਹੜਤਾਲਾਂ ਕੀਤੀਆਂ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਂਦਾ ਸੀ ਵੀ ਇੱਕ ਮਹੀਨੇ ਦੇ ਵਿੱਚ ਤੁਹਾਡਾ ਹੱਲ ਕਰ ਦਾਂਗੇ ਜਿਹੜਾ ਮਤਲਬ ਠੇਕੇਦਾਰ ਠੇਕੇਦਾਰੀ ਸਿਸਟਮ ਆ ਉਹਨੂੰ ਅਸੀਂ ਬੰਦ ਕਰ ਦਾਂਗੇ ਤੇ ਤੁਸੀਂ ਆਪਣੀ ਜਿਹੜੀ ਹੜਤਾਲਾ ਉਹ ਮਤਲਬ ਪੋਸਟਪੋਨ ਕਰ ਦਿਓ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਕਰ ਚੁੱਕੇ ਹਾਂ ਪਰ ਹੁਣ ਇਸ ਵਾਰ ਸਾਡੇ ਨਾਲ ਜਿੰਨੀਆਂ ਵੀ ਸਾਡੀਆਂ ਭਰਾਤਰੀ ਜੱਥੇ ਬੰਦੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਅਸੀਂ ਪੂਰਾ ਪੰਜਾਬ ਬੰਦ ਕੀਤਾ ਪਿਆ ਇਹ ਸਾਡੀ ਕੋਈ ਵੀ ਗੱਡੀ ਕੋਈ ਵੀ ਰੋਡ ਤੇ ਨਹੀਂ ਗਈ ਆ ਜਿੰਨਾ ਟਾਈਮ ਸਰਕਾਰ ਸਾਡਾ ਹੱਲ ਨਹੀਂ ਕਰੂਗੀ ਅਸੀਂ ਆਪਣੇ ਧਰਨੇ ਤੋਂ ਨਹੀਂ ਉਠਾਂਗੇ ਅਸੀਂ ਜਿੰਨੀਆਂ ਵੀ ਆਪਣੀਆਂ ਦਾਇਰ ਮੰਗਾ ਜਿਵੇਂ ਕਿ ਠੇਕੇਦਾਰੀ ਸਿਸਟਮ ਨੂੰ ਬੰਦ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾਗਾ ਉਹਨਾਂ ਟਾਈਮ ਅਸੀਂ ਇਹ ਧਰਨਾ ਜਾਰੀ ਰੱਖਾਂਗੇ ਜਿੰਨੀ ਵੀ ਸਾਡੀ ਆਮ ਜਨਤਾ ਜਿਹੜੀ ਖੱਜਲ ਖਵਾਰ ਹੋ ਰਹੀ ਆ ਅਸੀਂ ਉਹਨਾਂ ਤੋਂ ਮਾਫੀ ਮੰਗਦੇ ਆਂ ਵੀ ਧਰਨਾ ਲਾਉਣਾ ਕੋਈ ਸਾਡਾ ਸ਼ੌਕ ਨਹੀਂ ਇਹ ਸਾਡੀ ਮਜਬੂਰੀ ਆ ਤੇ ਜਿੰਨਾ ਟਾਈਮ ਸਾਡੇ ਪੰਜਾਬ ਸਰਕਾਰ ਕੋਈ ਮੰਗ ਨਹੀਂ ਮੰਨਦੀ ਉਹਨਾਂ ਟਾਈਮ ਅਸੀਂ ਆਪਣਾ ਧਰਮਾ ਜਾਰੀ ਰੱਖਾਂਗੇ ਸੋ ਇਹ ਹੀ ਮੈਂ ਗੱਲ ਕਹਿਣਾ ਚਾਹੁੰਦਾ ਹਾਂ ਜੀ